ਤੈਨੂੰ ਪੈਸੇ ਕਿੰਨੇ ਦਿੱਤੇ ਨੇ ਇਹ ਗੁਰਦੁਆਰਾ ਸਾੜਨ ਤਾਈਂ? ਹੈਂ? ਗੁਰੂ ਗ੍ਰੰਥ ਸਾੜਨ ਤਾਈਂ ਤੈਨੂੰ ਪੈਸਾ ਕਿੰਨਾ ਦਿੱਤਾ ਗਿਆ?
ਮੈਨੂੰ ਪੈਸਾ ਕੋਈ ਦਿੱਤਾ ਗਿਆ। ਮੈਂ ਗੁਰਦੁਆਰਾ ਬਣਾ ਦੇ ਸਾਹਮਣੇ। ਨਹੀਂ, ਮੈਂ ਗੁਰਦੁਆਰਾ ਬਣਾ ਦੇ ਸਾਹਮਣੇ ਮੇਰਾ।
ਗੁੱਲਕ ਕੋਈ ਨਹੀਂ ਖੁੱਲੀ ਤੇਰੇ ਕੋਲ ਤਾਂ?
ਨਾ ਮੈਂ ਗੁੱਲਕ ਤੋੜੀ, ਨਾ ਮੈਂ ਕੋਈ ਕੁਛ।
ਅੱਗ ਤਾਂ ਲਾਈ, ਉਹ ਕਿਹੜੀ ਲਾਈ?
ਮੈਂ ਬਾਬਾ ਬਣਾਇਆ, ਮੈਂ ਬਾਬਾ ਬਣਾ।
ਕਿਹੜੇ ਬਾਬੇ ਕਿਹੜੇ ਬਾਬੇ ਬਣਾਏ?
ਗੁੱਸਾ ਨਹੀਂ ਹੈ। ਬਾਬਾ।
ਇਹ ਹੁਣ ਡਰਾਮੇ ਕਰਦਾ। ਨਾ, ਨਾ।
ਆ ਮਾਰੇ ਨਾ ਪਲੀਜ਼, ਮਾਰੇ ਨਾ ਪਲੀਜ਼।
ਨਾ ਮਾਰ, ਸਹੀ।
ਕੁੱਤਿਆਂ ਨੇ ਪੁਲਿਸ ਨੂੰ ਸਦਵਾ ਲਿਆ, ਜਿਹਨੇ ਸਦਵਾਇਆ ਹੈ, ਜਿੰਨੇ ਵੀ ਸਦਵਾਇਆ ਹੈ, ਫੋਨ ਦੇਵੇ ਉਹਨੂੰ ਵੀ ਵਿੱਚੇ ਹੈਂ, ਜਿਹਨੇ ਸਦਵਾਇਆ ਉਹਨਾਂ ਦੇ ਭਣਵਈਆਂ ਨੂੰ, ਆਦੇ ਭਣਵਈਏ ਬਚਾਉਣਾ ਨੇ ਤਾਂ ਸਦਵਾਇਆ ਮੈਂ ਸੀ ਉਹ ਆਪ।
ਮਾਰ।
ਤੈਨੂੰ ਗੁੱਸਾ ਆਇਆ ਕੀ ਆ? ਅੱਗ ਕਿਉਂ ਲਾਈ ਬਾਬੇ?
ਕਿਹੜੇ ਬਾਬੇ ਕਿਹੜੇ ਬਾਬੇ ਬਣਾਏ?
ਗੁੱਸਾ ਨਹੀਂ ਹੈ। ਬਾਬਾ ਗੁਰਵੰਤ, ਬਾਬਾ ਬੁੱਢਾ, ਬਾਬਾ ਸਿੱਖ, ਬਾਬਾ ਜੀ ਕਰਵੰਤ, ਬਾਬਾ ਰਜਵੰਤ, ਬਾਬਾ ਰਣਜੀਤ।
ਹਾਂ। ਉਹ ਕਿੱਥੇ ਰਹਿੰਦੇ ਨੇ?
ਬਾਬਾ ਸੰਤਵੰਤ।
ਇਹ ਹੁਣ ਡਰਾਮੇ ਕਰਦਾ। ਨਾ, ਨਾ।
ਆ ਮਾਰੇ ਨਾ ਪਲੀਜ਼, ਮਾਰੇ ਨਾ ਪਲੀਜ਼।
ਨਾ ਮਾਰ, ਸਹੀ। ਤੈਨੂੰ ਪੈਸੇ ਕਿੰਨੇ ਦਿੱਤੇ ਨੇ ਇਹ ਗੁਰਦੁਆਰਾ ਸਾੜਨ ਤਾਈਂ? ਹੈਂ? ਗੁਰੂ ਗ੍ਰੰਥ ਸਾੜਨ ਤਾਈਂ ਤੈਨੂੰ ਪੈਸਾ ਕਿੰਨਾ ਦਿੱਤਾ ਗਿਆ?
ਮੈਨੂੰ ਪੈਸਾ ਕੋਈ ਦਿੱਤਾ ਗਿਆ। ਮੈਂ ਗੁਰਦੁਆਰਾ ਬਣਾ ਦੇ ਸਾਹਮਣੇ।
ਨਹੀਂ, ਅੱਗ ਕਿਉਂ ਲਾਈ ਤੂੰ?
ਨਹੀਂ, ਮੈਂ ਗੁਰਦੁਆਰਾ ਬਣਾ ਦੇ ਸਾਹਮਣੇ ਮੇਰਾ।
ਨਹੀਂ ਤੇ ਅੱਗ ਕਿਉਂ ਲਾਈ ਤੂੰ?
ਗੁੱਲਕ ਕੋਈ ਨਹੀਂ ਖੁੱਲੀ ਤੇਰੇ ਕੋਲ ਤਾਂ?
ਨਾ ਮੈਂ ਗੁੱਲਕ ਤੋੜੀ, ਨਾ ਮੈਂ ਕੋਈ ਕੁਛ।
ਅੱਗ ਤਾਂ ਲਾਈ, ਉਹ ਕਿਹੜੀ ਲਾਈ?
ਮੈਂ ਬਾਬਾ ਬਣਾਇਆ, ਮੈਂ ਬਾਬਾ ਬਣਾਉਣ ਜੋ ਚੱਲਣਾ।
ਤੂੰ ਬਾਬਾ ਬਣਾਇਆ ਹੀ, ਤੂੰ ਬਾਬਾ ਸਾਡਾ ਸਾੜ ਦਿੱਤਾ ਹੀ, ਤੂੰ ਬਾਬਾ ਬਣਾਏ।
ਨਾ ਮਾਰੋ ਨਾ ਪਲੀਜ਼।
ਸਾਰੇ ਅੰਗ।
ਮਰਨਾ ਭਾਈ ਸੁੱਕੇ ਦੇ।
ਕੁੱਤਿਆਂ ਨੇ ਪੁਲਿਸ ਨੂੰ ਸਦਵਾ ਲਿਆ, ਜਿਹਨੇ ਸਦਵਾਇਆ ਹੈ, ਜਿਹਨੇ ਵੀ ਸਦਵਾਇਆ ਹੈ, ਫੋਨ ਦੇਵੇ ਉਹਨੂੰ ਵੀ ਵਿੱਚੇ। ਹੈਂ, ਜਿਹਨੇ ਸਦਵਾਇਆ ਉਹਨਾਂ ਦੇ ਭਣਵਈਆਂ ਨੂੰ, ਆਵਦੇ ਭਣਵਈਏ ਬਚਾਉਣਾ ਨੇ ਤਾਂ ਸਦਵਾਇਆ, ਮੈਂ ਕੀ ਉਹ ਆਪ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਬਹੁਤ ਹੀ ਜ਼ਰੂਰੀ ਜਾਣਕਾਰੀ ਹੈ ਔਰ ਬਹੁਤ ਅਫਸੋਸਜਨਕ ਘਟਨਾ ਨੂੰ ਲੈ ਕੇ ਆਪ ਜੀ ਦੇ ਸਾਹਮਣੇ ਹੈ। ਉੱਤਰਾਖੰਡ ਦੇ ਊਧਮ ਸਿੰਘ ਨਗਰ ਜ਼ਿਲ੍ਹੇ ਦੇ ਸਿਤਾਰਗੰਜ ਦੇ ਲਾਗੇ ਪਿੰਡ ਹੈ ਬੈਗੁਲਡਾਮ ਦੇ, ਉੱਥੇ ਕੱਲ੍ਹ ਸ਼ਾਮ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ ਔਰ ਜਿਹਨੂੰ ਲੈ ਕੇ ਪੂਰੇ ਇਲਾਕੇ ਦੀ ਸੰਗਤ ਦੇ ਵਿੱਚ ਰੋਸ਼ ਹੈ। 24 ਘੰਟੇ ਹੋ ਗਏ, ਅਜੇ ਤੱਕ ਕਿਸੇ ਵੀ ਸਾਡੀ ਜਿਹੜੀਆਂ ਸੰਸਥਾਵਾਂ, ਨਾਨਕ ਮੱਤਾ ਸਾਹਿਬ ਹੋਏ ਜਾਂ ਹੋਰ ਸਾਡਾ ਸੰਤ ਸਮਾਜ ਜਿਹੜੇ ਬਹੁਤ ਸਾਰੇ ਡੇਰਿਆਂ ਤੇ ਹੈਗੇ ਆ, ਉਹਨਾਂ ਕਿਸੇ ਜਥੇਬੰਦੀ ਵੱਲੋਂ ਕੋਈ ਵੀ ਸੰਗਤ ਦੇ ਲਈ ਮੈਸੇਜ ਨਹੀਂ ਆਇਆ ਕਿ ਉਹਦੇ ਤੇ ਕੀ ਕਾਰਵਾਈ ਹੋਈ ਹੈ, ਅੱਗੇ ਆਪਾਂ ਕੀ ਕਰਨਾ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਔਰ ਪ੍ਰਸ਼ਾਸਨ ਤੋਂ ਵੀ, ਇਹੋ ਜਿਹੀਆਂ ਘਟਨਾਵਾਂ ਕਿਉਂ ਹੁੰਦੀਆਂ ਨੇ? ਇਹ ਤੋਂ ਪਹਿਲਾਂ ਲਾਲਪੁਰ 'ਚ ਇਹ ਘਟਨਾ ਹੋਈ, ਹੋਰ ਵੀ ਕਈ ਥਾਵਾਂ ਤੇ ਘਟਨਾਵਾਂ ਹੋਈਆਂ ਨੇ ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਅਗਰ ਅਸੀਂ ਕੋਈ ਵਰਡ ਵੀ ਬੋਲ ਦਈਏ ਤੇ ਸਾਡੇ ਤੇ ਦੇਸ਼ ਧਰੋਹ NSA ਲੱਗਦਾ ਹੈ ਔਰ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਕੋਈ ਬੇਅਦਬੀ ਕਰਦੇ ਤੇ ਕਹਿੰਦੇ ਪਾਗਲ ਸੀ ਔਰ ਉਸ ਘਟਨਾ ਨੂੰ ਖਤਮ ਕਰ ਦਿੰਦੇ ਉੱਥੇ ਹੀ ਲੇਖਾ ਪੜ੍ਹੀ ਕਰਕੇ। ਸਾਡੀ ਮੰਗ ਹੈ ਕਿ ਅਗਰ ਦੇਸ਼ ਦੇ ਭਾਈਚਾਰੇ ਲਈ ਜੋ ਚੀਜ਼ ਖਤਰਾ ਹੋ ਸਕਦੀ ਹੈ, ਅਗਰ ਸਾਡਾ ਬੋਲੇ ਸ਼ਬਦ ਦੇਸ਼ ਨੂੰ ਖਤਰਾ ਹੈ, ਤੇ ਜਿਹੜੇ ਦੇਸ਼ ਨੂੰ ਜੋੜਨ ਵਾਲੇ ਸਾਡਾ ਸੰਸਕ੍ਰਿਤੀ, ਸਾਡਾ ਧਰਮ ਜਿਹੜੇ ਦੇਸ਼ ਨੂੰ ਜੋੜਦੇ ਹੈ, ਉਹਨਾਂ ਤੇ ਅਗਰ ਹਮਲਾ ਹੋ ਰਿਹਾ ਹੈ ਤੇ ਹਮਲਾ ਕਰਨ ਵਾਲੇ ਤੇ ਫਿਰ 295, 153 ਨਹੀਂ, ਉਹਨਾਂ ਤੇ ਵੀ NSA ਲੱਗਣੀ ਚਾਹੀਦੀ, ਦੇਸ਼ ਧਰੋਹ ਦਾ ਮੁਕੱਦਮਾ ਬਣਨਾ ਚਾਹੀਦਾ ਹੈ। ਔਰ ਕਿਉਂ ਖਾਲੀ ਇੱਕ IO ਉਹਦੀ ਜਾਂਚ ਕਰਦਾ ਹੈ? ਜਦੋਂ ਛੋਟੀ ਜਿਹੀ ਘਟਨਾ ਹੋਏ ਉਹਦਾ SIT ਬਣਦੀ ਹੈ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਕੀ ਕਾਰਨ ਹੈ ਕਿ ਵਾਰ-ਵਾਰ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ। ਇਹ ਸਰਕਾਰ ਦੀਆਂ ਸਾਜ਼ਿਸ਼ਾਂ ਨੇ ਜਾਂ ਇਹਨਾਂ ਦੇ ਪਿੱਛੇ ਕੌਣ ਲੋਕ ਨੇ, ਕੌਣ ਇਹਨੂੰ ਪਾਗਲ ਬਣਾ ਕੇ ਭੇਜਦਾ ਔਰ ਇਹੋ ਜਿਹੀਆਂ ਘਟਨਾਵਾਂ ਕਰਦੇ ਨੇ। ਇਹ ਬਹੁਤ ਹੀ ਦੇਸ਼ ਦੇ ਏਕਤਾ ਦੇ ਲਈ ਖਤਰਾ ਹੈ ਤੇ ਸਾਡੀ ਮੰਗ ਹੈ ਕਿ ਇਹੋ ਜਿਹੀ ਘਟਨਾਵਾਂ ਦੇ ਉੱਤੇ ਤਤਕਾਲ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਔਰ ਸਾਡੀ ਬੇਨਤੀ ਹੈ ਸੰਗਤ ਅੱਗੇ ਵੀ, ਉਹ ਸ਼ਾਂਤੀਪੂਰਵਕ ਇਹੋ ਜਿਹੀ ਘਟਨਾਵਾਂ ਨੂੰ ਬੜੀ ਸੰਜੀਦਗੀ ਦੇ ਨਾਲ ਸਮਝ ਕੇ ਉਹਨਾਂ ਦੇ ਉੱਤੇ ਪੂਰੀ ਤਹਿ ਤੱਕ ਜਾਣਾ ਚਾਹੀਦਾ ਹੈ। ਔਰ ਉਹਦਾ ਇਹ ਨਹੀਂ ਕਿ ਖਾਲੀ ਇੱਕ ਦਿਨ ਆਪਾਂ ਇਕੱਠੇ ਹੋ ਕੇ ਰੌਲਾ ਪਾ ਦਿੱਤਾ, ਉਦੋਂ ਬਾਅਦ ਫਿਰ ਉਹ ਘਟਨਾਵਾਂ ਦੁਬਾਰਾ ਵਾਪਰਦੀਆਂ ਨੇ। ਤੇ ਇਲਾਕੇ ਦੀਆਂ ਸੰਸਥਾਵਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਸੰਸਥਾਵਾਂ ਵੀ ਜਿਹੜਾ ਇਹੋ ਜਿਹੇ ਉੱਤੇ ਜਿਹੜਾ ਸਰਕਾਰ ਨੂੰ ਵੀ ਪੁੱਛਣ ਔਰ ਸੰਗਤ ਨੂੰ ਵੀ ਜਵਾਬਦੇਹੀ ਹੈ। ਤੇ ਸਾਡੀ ਬੇਨਤੀ ਹੈ ਕਿ ਉਸ ਘਟਨਾ ਦੇ ਉੱਤੇ ਸਰਕਾਰ ਸਖਤ ਐਕਸ਼ਨ ਲਵੇ ਔਰ ਅਸੀਂ ਇਹੋ ਜਿਹੀ ਘਟਨਾ ਦੀ, ਬਹੁਤ ਮੰਦਭਾਗੀ ਘਟਨਾ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹਮਲਾ ਹੋਇਆ ਹੈ, ਅਸੀਂ ਨਿਖੇਧੀ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਸਰਕਾਰ ਇਹੋ ਜਿਹੇ ਲੋਕਾਂ ਦੀ ਜਾਂਚ ਕਰੇ ਕਿ ਇਹਨਾਂ ਦੇ ਪਿੱਛੇ ਕੌਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।